ਆਹ ਵੇਖੋ ਜੀ ਚਿੱਟੇ ਵਾਲਿਆਂ ਦਾ ਹਾਲ, ਜੇ ਉਹਨਾਂ ਦੇ ਖਿਲਾਫ ਬੋਲਦੇ ਆ ਤੇ ਉਹ ਜੀ ਸਾਡੇ ਘਰੇ ਆ ਕੇ ਗਲ ਪੈ ਗਏ ਨੇ, ਮੇਰੇ ਬੱਚਿਆਂ ਨੂੰ ਨਾਲ ਲੈ ਕੇ ਜਾਂਦੇ ਨੇ ਤੇ ਦੂਜਾ ਇਹਨਾਂ ਤੋਂ ਚਿੱਟਾ ਵਿਕਾਉਂਦੇ ਨੇ, ਦਸਾਂ ਵੀਹਾਂ ਦੇ ਇਹਨਾਂ ਨੂੰ ਲਾਲਚ ਦਿੰਦੇ ਨੇ। ਭਗਵੰਤ ਮਾਨ ਕਹਿੰਦਾ ਹੈ ਨਾ ਵੀ ਮੈਂ ਚਿੱਟਿਆਂ ਦੇ ਘੱਟ ਵਾਣਾ ਹੈ, ਮੈਂ ਚਿੱਟਾ ਬੰਦ ਕਰਾਉਣਾ ਹੈ ਜੀ, ਪਰ ਉਹਨਾਂ ਦਾ ਜੀ ਸਾਡਾ ਹੀ ਘਾਟਾ ਆ ਦੇਣਾ ਸੀ। ਜੀ ਉਹਨਾਂ ਦੇ ਖਿਲਾਫ ਬੋਲੇ ਆ ਨਾ ਚਿੱਟੇ ਵਾਲਿਆਂ ਦੇ, ਤੇ ਉਹਨਾਂ ਨੇ ਸਾਡਾ ਆਹ ਹਾਲ ਕਰ ਦਿੱਤਾ ਜੀ। ਸਾਡੀ ਵੀਡੀਓ ਬਣੀ ਆ ਵੀ ਸਾਡੇ ਘਰ ਤੇ ਹਮਲਾ ਕੀਤਾ ਇਹਨਾਂ ਨੇ। ਆਹ ਦੇਖ ਲਓ, ਇੱਟਾਂ ਰੋੜੇ ਚਲਾਏ ਨੇ, ਸਾਡਾ ਘਰ ਭੰਨਿਆ ਹੋਇਆ ਏ ਤੇ ਸਾਡੇ ਵੀਰੇ ਜਲਦ ਜਲਦ ਸਾਡੀ ਸੁਣੀ ਜਾਵੇ। ਇਹ ਸਾਰਾ ਜੀ ਚਿੱਟੇ ਦਾ ਰੌਲਾ ਜੀ, ਹੋਰ ਕਾਸੇ ਦਾ ਰੌਲਾ ਨਹੀਂ ਹੈਗਾ। ਹਾਂਜੀ, ਚਿੱਟੇ ਦਾ ਰੌਲਾ ਜੀ, ਅਸੀਂ ਚਿੱਟਾ ਬੰਦ ਕਰਾਣੇ ਆ ਤੇ ਇਹ ਜੀ ਸਾਡੇ ਕੁੱਟਮਾਰ ਕਰਦੇ ਨੇ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸੋਢੀ ਨਗਰ ਦਾ ਜੀ ਰਹਿਣ ਵਾਲਾ, ਗੱਬਰ ਮੇਰਾ ਨਾਂ ਹੈ।
ਹਾਂਜੀ।
ਦਿਹਾੜੀ ਮਜ਼ਦੂਰੀ ਮੈਂ ਕਰਨਾ ਜੀ, ਤੇ ਮੁੰਡਾ ਮੇਰਾ ਅੱਧੀ ਰਾਤ ਘਰੇ ਵੜਿਆ ਜੀ, ਜੇ ਮੈਂ ਕੁੱਟਿਆ ਮਾਰਿਆ ਉਹਨੂੰ।
ਤੇ ਕੀ ਗੱਲਬਾਤ ਹੋਈ ਫਿਰ?
ਗੱਲਬਾਤ ਜੀ, ਜੋ ਮੈਂ ਮੁੰਡੇ ਨੂੰ ਮਾਰਿਆ ਤੇ ਫਿਰ ਮੇਰੇ ਨੂੰ ਇੱਟਾਂ ਚਲਾਉਣ ਲੱਗ ਪਿਆ ਜੀ।
ਕਿਹਨਾਂ ਨੇ ਚਲਾਈ?
ਗਵਾਂਢੀ ਜੀ ਨਾਲ ਮੇਰੇ।
ਕੀ ਰੋਕਿਆ ਤੁਸੀਂ ਆਦੇ ਨਾਲ ਬੱਚੇ ਨੂੰ?
ਹਾਂ ਵੀ ਮੈਂ ਆਖਿਆ ਵੀ ਤੈਨੂੰ ਵੀ ਬਣਾਉਣਗੇ ਇਹੋ ਜਿਹਾ।
ਅੱਛਾ, ਲੈ ਜਾਂਦੇ ਨੇ ਨਾਲ?
ਹਾਂਜੀ, ਨਾਲ ਲੈ ਜਾਂਦੇ ਨੇ ਤੇ ਬਾਅਦ ਚ ਲੜ ਪਏ ਜੀ ਮੇਰੇ ਨਾਲ ਇੱਟਾਂ।
ਕਰਵਾਉਂਦੇ ਨੇ?
ਇਹਦੇ ਵਿੱਚ ਚਿੱਟਾ ਵਿਕਾਉਂਦੇ ਜੀ।
ਅੱਛਾ।
ਹਾਂਜੀ।
ਤੁਸੀਂ ਰੋਕਿਆ ਤੇ ਉਹਨਾਂ ਨੇ ਤੁਹਾਡੇ ਤੇ ਹਮਲਾ ਕਰ
ਹਾਂਜੀ, ਇੱਟਾਂ ਚਲਾਈਆਂ ਜੀ ਮੇਰੇ।
ਘਰੇ ਆ ਕੇ ਚਲਾਈਆਂ।
ਠੀਕ ਹੈ, ਤੁਹਾਡੇ ਤੇ ਹਮਲਾ ਕਰਤਾ ਘਰੇ ਆ ਕੇ?
ਹਾਂਜੀ।
ਕੰਮ ਤੋਂ ਆਏ ਜੇ ਉਦੋਂ ਹੀ ਹਮਲਾ ਕਰਤਾ ਤੇ?
ਹਾਂ ਜੀ, ਮੈਂ ਕੰਮ ਤੋਂ ਆਇਆ ਹੀ ਹਾਂ ਜੀ ਤੇ ਇਹਨਾਂ ਨੇ ਇੱਟਾਂ ਚਲਾਈਆਂ ਮੇਰਾ ਤੇ ਮੁੰਡੇ ਨੂੰ ਲੜਿਆ ਜੀ ਮੈਂ।
ਹਾਂ।
ਹਾਂ, ਤੇ ਇਹ- ਇਹਨੇ ਇੱਟ ਕਹਿੰਦਾ ਤੂੰ ਆਪਦੇ ਮੁੰਡੇ ਨੂੰ ਕਿਉਂ ਰੋਕਣਾ ਮੇਰੇ ਨਾਲ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂਜੀ ਹਾਂਜੀ, ਇਹਦੇ ਨਾਲ ਪੂਰੀ ਇਹਦੀ ਲੱਤ ਬਾਂਹ ਟੁੱਟਣੀ ਚਾਹੀਦੀ ਜੀ, ਇਹਨਾਂ ਸਰਕਾਰ ਇਹਨਾਂ ਜੇਲ੍ਹ 'ਚ ਭੇਜਿਆ ਜਾਵੇ ਜੀ।
ਤੇਰਾ?
ਮੇਰਾ ਜੀ ਨਾਮ ਜੀ ਸ- ਸਤਨਾਮ ਜੀ, ਮੈਂ ਛੇਵੀਂ ਕਲਾਸ ਚ ਪੜ੍ਹਦਾ ਵਾਂ।
ਸਤਨਾਮ, ਛੇਵੀਂ ਚ ਪੜ੍ਹਦੇ ਹੋ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕਰਦੇ ਹੋ?
ਉਸ ਤੋਂ ਬਾਅਦ ਜੀ ਅਸੀਂ ਜੀ ਖੇਡਦੇ ਹੁੰਦੇ ਤੇ ਸਾਡੀ ਜੇਬ 'ਚ ਜੀ ਹਮ, ਗੁਆਂਢੀ ਜੀ ਸਾਡੇ ਜੀ ਪੁੜੀਆਂ ਪਾ ਦਿੰਦੇ ਜੇਬ 'ਚ, ਬੱਚੇ ਸਾਨੂੰ ਕੱਚੇ ਰਾਹ ਕੱਚੇ ਰਾਹ ਤੇ ਲੈ ਜਾਂਦੇ ਜੀ ਚਿੱਟਾ ਵਿਕਾਉਣ ਜੀ।
ਕਾਹਦੀਆਂ ਕਾਹਦੀਆਂ ਪੁੜੀਆਂ ਪਾਉਂਦੇ?
ਚਿੱਟੇ ਦੀਆਂ ਜੀ।
ਕੀ ਕਹਿੰਦੇ ਨੇ?
ਕਹਿੰਦੇ ਜੀ ਇਹ ਤੁਹਾਨੂੰ ਅਸੀਂ ਦਸ ਵੀਹ ਰੁਪਈਏ ਦੇਵਾਂਗੇ ਤੇ ਤੁਸੀਂ ਮੈਂ ਚਿੱਟਾ ਫੜਾ ਆਇਆ ਜੀ।
ਅੱਛਾ, ਉਹਨੂੰ ਫੜਾ
ਗੱਡੀਆਂ ਆ ਰਹੀਆਂ ਜੀ ਦੂਰੋਂ ਦੂਰੋਂ।
ਅੱਛਾ ਜੀ, ਪੈਸੇ ਦਾ ਲਾਲਚ ਦਿੰਦੇ ਨੇ।
ਹਾਂਜੀ।
ਠੀਕ।
ਜੀ, ਪਿਛਲੇ ਦਿਨਾਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਜਿਸ ਵਿੱਚ ਇੱਕ ਲੇਡੀ ਨਾਮਕ ਰਮਨਦੀਪ ਕੌਰ, ਵਾਸੀ ਪਿੰਡ ਸੋਢੀ ਨਗਰ, ਉਹ ਦੱਸ ਰਹੀ ਹੈ ਕਿ ਉਸ ਦੇ ਪਿੰਡ ਵਿੱਚ ਕੁਝ ਵਿਅਕਤੀ ਨਸ਼ਾ ਵੇਚਦੇ ਨੇ ਤੇ ਉਹ ਬੱਚਿਆਂ ਨੂੰ ਮਜਬੂਰ ਕਰਦੇ ਨੇ ਨਸ਼ਾ ਵੇਚਣ ਲਈ, ਤੇ ਜਦੋਂ ਉਸ ਲੇਡੀ ਦੇ ਆਪਦੇ ਬੱਚਿਆਂ ਨੂੰ ਮਜਬੂਰ ਕੀਤਾ ਗਿਆ ਤੇ ਉਹਦੇ ਮਨਾ ਕਰਨ ਤੇ ਉਸਦੇ ਪਤੀ ਨਾਲ ਕੁੱਟਮਾਰ ਹੋਈ।
ਇਸ ਮਾਮਲੇ ਨੂੰ ਗੌਰ ਨਾਲ ਵੈਰੀਫਾਈ ਕਰਦੇ ਹੋਏ ਅਸੀਂ ਇਹ ਪਾਇਆ ਕਿ ਜਿਹੜੀ ਲੇਡੀ ਇਸ ਬੰਦਿਆਂ ਤੇ ਇਲਜ਼ਾਮ ਲਾ ਰਹੀ ਹੈ, ਉਹ ਬੰਦੇ ਪਿੰਡ 'ਚ ਹੋਣਾ ਹਜੇ ਤੱਕ ਤਸਦੀਕ ਨਹੀਂ ਹੋਏ ਤੇ ਸ਼ਾਇਦ ਉਹ ਪਿੰਡ ਤੋਂ ਭੱਜੇ ਹੋਏ ਨੇ। ਇਹਨਾਂ ਪਿੱਛੇ ਅਸੀਂ ਰੇਡ ਵੀ ਕਰ ਰਹੇ ਹਾਂ ਤੇ ਲੇਡੀ ਦੀ ਸਟੇਟਮੈਂਟ ਰਿਕਾਰਡ ਕਰਕੇ ਉਸ ਤੇ ਬਣਦੀ ਐਫ ਆਈ ਆਰ ਸਖਤ ਤੋਂ ਸਖਤ ਐਕਸ਼ਨਸ 'ਚ ਆਪਾਂ ਸੈਕਸ਼ਨਸ 'ਚ ਰਿਕਾਰਡ ਕਰਾਂਗੇ। ਜੀ ਹਾਂ, ਬਿਲਕੁਲ, ਜਿਵੇਂ ਮੈਂ ਦੱਸਿਆ ਕਿ ਇਹ ਇੱਕ ਬਹੁਤ ਗੰਭੀਰ ਮੁੱਦਾ ਹੈ ਤੇ ਅਸੀਂ ਇਸ ਨੂੰ ਵੈਰੀਫਾਈ ਕਰਕੇ ਜੋ ਵੀ ਇਹਦੇ ਕਲਪ੍ਰਿਟ ਨੇ, ਉਹਨਾਂ ਤੇ ਆਪਾਂ ਸਟ੍ਰਿਕਟ ਐਕਸ਼ਨਸ ਲੈਂਦੇ ਹੋਏ ਐਫ ਆਈ ਆਰ ਰਜਿਸਟਰ ਕਰਾਂਗੇ ਤੇ ਇਹ ਵੀ ਮੇਕ ਸ਼ੋਰ ਕਰਾਂਗੇ ਕਿ ਉਹ ਦੁਬਾਰਾ ਇਸ ਤਰ੍ਹਾਂ ਦਾ ਕੰਮ ਨਾ ਹੋਵੇ।